ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸ਼ੋਕਮਈ ਦੀਵਾਨ ਉਸ ਮਾਂ ਲਈ ਜਿਸ ਘਰ ਦਾ ਸਰਮਾਇਆ ਹੁੰਦੇ ਹਨ ਮਾਪੇ, ਜਿਨ੍ਹਾਂ ਘਰਾਂ ਵਿੱਚੋਂ ਮਾਪੇ ਚਲੇ ਜਾਣ ਫਿਰ ਉਹ ਜ਼ਿੰਦਗੀ ਜਿਹੜੀ ਹੈ, ਉਹ ਲਾਈਫ ਹੈ, ਉਹ ਪ੍ਰੈਕਟੀਕਲ ਨਹੀਂ ਰਹਿੰਦੀ। ਇੱਕ ਸਤਿਗੁਰੂ ਜੀ ਸੰਪੂਰਨ ਹਨ, ਦੂਜਾ ਭਾਈ ਸਾਹਿਬ ਜੀ ਨੇ ਆਪ ਜੀ ਨੂੰ ਜਿਵੇਂ ਸਕੱਤਰ ਸਾਹਿਬ ਨੇ ਦੱਸਿਆ ਕਿ ਇੱਕ ਦੁਨੀਆ ਵਿੱਚ ਅਗਰ ਕੋਈ ਸੰਪੂਰਨ ਹੈ ਉਹ ਮਾਂ ਹੈ। ਪ੍ਰੈਕਟੀਕਲੀ ਲਾਈਫ ਜਿਹੜੀ ਹੈ ਉਹ ਸਿਰਫ ਮਾਂ ਜਿਉ ਕੇ ਜਾਂਦੀ ਹੈ, ਜਿਹੜੇ ਆਪਣੇ ਬੱਚਿਆਂ ਨੂੰ ਜਦੋਂ ਜਨਮ ਦਿੰਦੀ ਹੈ ਤਾਂ ਸਮਝ ਲਓ ਕਿ ਮੌਤ ਨਾਲ ਲੜਦੀ ਹੈ। ਅੱਜ ਦੇ ਜ਼ਮਾਨੇ ਵਿੱਚ ਮੀਡੀਆ ਰਾਹੀਂ ਲਾਈਵ ਵੀ ਹੋ ਰਿਹਾ ਹੈ। ਮੈਂ ਉਹਨਾਂ ਬੱਚਿਆਂ ਨੂੰ ਜ਼ਰੂਰ ਕਹਿਣਾ ਚਾਹਾਂਗਾ ਜਿਹੜੇ ਬੱਚਿਆਂ ਦੇ ਕਰਕੇ ਬਿਰਧ ਆਸ਼ਰਮ ਖੁੱਲੇ ਹੋਏ ਹਨ, ਕਿ ਜਿਨ੍ਹਾਂ ਨੂੰ ਜਿਨ੍ਹਾਂ ਮਾਂ-ਬਾਪ ਨੂੰ ਤੁਸੀਂ ਬੜੇ ਹੋ ਕੇ ਜਦੋਂ ਜਵਾਨ ਤੁਹਾਡਾ ਹੱਡ ਚੌੜਾ ਹੋ ਜਾਂਦਾ ਹੈ, ਜਦੋਂ ਤੁਹਾਡੇ ਅੰਦਰ ਹੰਕਾਰ, ਅੱਖਾਂ 'ਚੋਂ ਕੁਝ ਦਿਸਦਾ ਨਹੀਂ, ਤੁਸੀਂ ਮਾਪਿਆਂ ਨੂੰ ਧੱਕੇ ਮਾਰ ਕੇ ਘਰੋਂ ਕੱਢਦੇ ਹੋ। ਭਲਿਓ, ਇੱਕ ਗੱਲ ਯਾਦ ਰੱਖਿਓ, ਅੱਜ ਦੀ ਉਸ ਜਵਾਨੀ ਨੂੰ ਕਹਿ ਰਿਹਾ ਜਿਹੜੇ ਮਾਂ-ਬਾਪ ਦਾ ਨਿਰਾਦਰ ਕਰਦੇ ਨੇ। ਤੁਸੀਂ ਮੀਡੀਆ ਰਾਹੀਂ ਵੀ ਦੇਖਦੇ ਹੋ ਕਿ ਬਜ਼ੁਰਗ ਮਾਵਾਂ ਨੂੰ ਕਿਵੇਂ ਖੇਤਾਂ ਵਿੱਚ ਇੱਕ ਜਾਨਵਰ ਦੀ ਤਰ੍ਹਾਂ ਕੁੱਟਿਆ ਜਾਂਦਾ, ਬੜੀਆਂ ਵੀਡੀਓ ਵੀ ਆਈਆਂ ਹਨ। ਮੈਂ ਉਹਨਾਂ ਬੱਚਿਆਂ ਨੂੰ ਜ਼ਰੂਰ ਕਹਿੰਦਾ, ਜੇ ਤੁਹਾਨੂੰ ਥੋੜੀ ਬਹੁਤ ਵੀ ਸ਼ਰਮ ਹੋਈ ਨਾ, ਸ਼ਾਲਾਮਾਰ ਹਸਪੀਟਲ ਵਿੱਚ ਚਲੇ ਜਾਇਓ, ਲੇਬਰ ਰੂਮ ਦੇ ਕੋਲ ਜਾ ਕੇ ਦੇਖਿਓ ਕਿ ਮਾਂ ਕਿਵੇਂ ਤੜਫ ਤੜਫ ਕੇ ਮੌਤ ਨਾਲ ਜੂਝ ਕੇ ਸਾਨੂੰ ਜਨਮ ਦਿੰਦੀ ਹੈ। ਇੰਨੀ ਕੀ ਸ਼ਰਮ ਨਾਲ ਡੁੱਬ ਕੇ ਮਰ ਜਾਓਗੇ, ਤੁਹਾਨੂੰ ਅਕਲ ਆ ਜਾਵੇਗਾ ਕਿ ਮਾਂ ਜਦੋਂ ਸਾਨੂੰ ਜਨਮ ਦਿੰਦੀ ਹੈ ਤਾਂ ਕਿੰਨੀਆਂ ਤਕਲੀਫਾਂ ਝੱਲ ਕੇ ਸੰਸਾਰ ਵਿੱਚ ਲਿਆਂਦੀ ਹੈ, ਤੇ ਅਸੀਂ ਚੱਪੜ ਚੱਪੜ ਜ਼ਬਾਨ ਤੁਹਾਨੂੰ ਬਦਤਮੀਜ਼ੀ ਨਾਲ ਪੇਸ਼ ਆਉਂਦੇ ਆ ਜਵਾਨੀ ਵੇਲੇ। ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ, ਚਾਹੇ ਹਰ ਜਨਮ ਅਸੀਂ ਪੁੱਠੇ ਲਟਕੇ ਜਿੰਨਾ ਮਰਜ਼ੀ ਕਹੀਏ, ਮਾਪਿਆਂ ਨਾਲ ਹੀ ਸਾਡੀ ਬਦੌਲਤ, ਸਾਡੀ ਇੱਜ਼ਤ, ਸਾਡਾ ਮਾਣ, ਸਾਡਾ ਰੁਤਬਾ ਹੈ। ਜਿਸ ਘਰ ਵਿੱਚ ਮਾਪਿਆਂ ਦਾ ਸਤਿਕਾਰ ਹੈ ਉਸ ਘਰ ਵਿੱਚ ਹਮੇਸ਼ਾ ਸ਼ੀਤ ਹਵਾਵਾਂ ਚੱਲਦੀਆਂ ਜੇ। ਕਹਿਣ ਦਾ ਭਾਵ ਕਿ ਉਹ ਹਮੇਸ਼ਾ ਠੰਡੇ ਸਿਲੇ ਰਹਿੰਦੇ ਹਨ। ਜਿਸ ਘਰ ਵਿੱਚ ਮਾਂ-ਬਾਪ ਦਾ ਨਿਰਾਦਰ ਨਹੀਂ, ਉਹ ਦੂਰ ਦੂਰ ਵੀ ਬੈਠੇ ਹੋਣ, ਚਾਹੇ ਪਰਿਵਾਰ ਸਾਰਾ ਇਕੱਠਾ ਬੈਠਾ ਹੋਵੇ, ਤਾਂ ਵੀ ਉਹ ਖੜਕਦੀ ਰਹਿੰਦੀ ਹੈ। ਜਿਸ ਘਰ ਵਿੱਚ ਮਾਂ-ਬਾਪ ਦੀ ਕਦਰ ਨਾ ਹੋਵੇ ਨਾ, ਉਹ ਘਰ ਦੀਵਾਰ ਨੂੰ ਲੱਗੀ ਹੋਈ ਦੀਮਕ ਦੀ ਤਰ੍ਹਾਂ ਹੁੰਦਾ, ਹੌਲੀ ਹੌਲੀ ਦੀਵਾਰ ਨੂੰ ਖੋਖਲਾ ਕਰ ਦਿੰਦਾ, ਪਰਿਵਾਰ ਢਹਿ ਢੇਰੀ ਹੋ ਜਾਂਦਾ। ਇਸ ਕਰਕੇ ਨੌਜਵਾਨ ਬੱਚੇ ਬੱਚਿਆਂ ਨੂੰ ਜਿਹੜੀਆਂ ਬਹੂ ਰਾਣੀਆਂ ਬਣ ਕੇ ਜਾਂਦੀਆਂ ਹਨ, ਜਿਹੜੀਆਂ ਸਾਡੀਆਂ ਧੀਆਂ ਦੂਜੇ ਦੇ ਘਰ ਜਾਂਦੀਆਂ, ਉਹਨਾਂ ਨੂੰ ਜ਼ਰੂਰ ਕਹਿਣਾ ਚਾਹਾਂਗੇ, ਜਿਵੇਂ ਆਪਣੇ ਮਾਂ-ਬਾਪ ਦਾ ਸਤਿਕਾਰ ਕਰਦੇ ਹੋ, ਇਵੇਂ ਹੀ ਸਹੁਰੇ ਪਰਿਵਾਰ ਵੀ ਜਾ ਕੇ ਮਾਂ-ਬਾਪ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਇਹ ਜ਼ਿੰਦਗੀ ਸਾਨੂੰ ਬਾਰ-ਬਾਰ ਨਹੀਂ ਮਿਲਦੀ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਜਿੰਨੇ ਵੀ ਬੈਠੇ ਹਾਂ, ਸਾਰੇ ਅਵਗੁਣਾਂ ਨਾਲ ਭਰੇ ਹਾਂ। ਇਹ ਮਤ ਕੋਈ ਸੋਚੇ ਕਿ ਅਸੀਂ ਸੋਲਾਂ ਗੱਲਾਂ ਸੰਪੂਰਨ ਹਾਂ, ਭੁਲੇਖੇ ਵਿੱਚ ਹਾਂ ਅਸੀਂ। ਸਿਰਫ ਇੱਕ ਹੈ ਸਤਿਗੁਰੂ ਸੱਚੇ ਪਾਤਸ਼ਾਹ ਜਿਹੜਾ ਭੁੱਲਦਾ ਨਹੀਂ। ਅਸੀਂ ਖਿੰਨ ਖਿੰਨ ਪਲ ਪਲ ਰੋਮ ਰੋਮ ਗੁਨੇਗਾਰ ਹਾਂ। ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਜ਼ਿੰਦਗੀ ਕਿਸ ਭਾਅ ਵਿਕਦੀ ਹੈ ਤੇ ਕਿਸ ਭਾਅ ਦਿਖਦੀ ਹੈ। ਇਸ ਕਰਕੇ ਮੈਂ ਪਰਿਵਾਰ ਵੱਲੋਂ ਸਮੂਹ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮਾਤਾ ਗੁਰਬਚਨ ਕੌਰ ਜੀ ਜੋ ਸਵਰਗਵਾਸ ਹੋ ਗਏ ਸਨ, ਉਹਨਾਂ ਦੇ ਪਤੀ ਸੇਵਾਦਾਰ ਭਾਈ ਹਰਨਾਮ ਸਿੰਘ ਜੀ ਆਪਣਾ ਸਾਰਾ ਜੀਵਨ ਸੇਵਾ ਵਿੱਚ ਲਗਾਇਆ ਹੈ। ਵਾਹਿਗੁਰੂ ਉਹਨਾਂ ਦੀ ਸੇਵਾ ਵੀ ਸਫਲ ਕਰਨ। ਉਹਨਾਂ ਦੇ ਸੁਪੁੱਤਰ ਸਰਦਾਰ ਬਲਬੀਰ ਸਿੰਘ ਜੀ ਰਾਜੂ ਅਤੇ ਛੋਟੇ ਅਜ਼ੀਜ਼ ਵੀਰ ਜਗਜੀਤ ਸਿੰਘ ਜੀ ਜੱਗੀ, ਜਿਵੇਂ ਭਾਈ ਹਰਪ੍ਰੀਤ ਸਿੰਘ ਝਵਾਲਾ ਸਾਹਿਬ ਜੀ ਨੇ ਆਪ ਜੀ ਨੂੰ ਦੱਸਿਆ ਹੈ, ਹਰ ਥਾਂ ਉਹ ਪਹੁੰਚਦੇ ਹਨ, ਆਪਣੀ ਕਿਰਤ ਕਮਾਈ ਕਰਦੇ ਹਨ। ਅੱਜ ਉਹਨਾਂ ਦੀ ਮਾਂ ਗਈ, ਉਹਨਾਂ ਤੋਂ ਕੋਈ ਪੁੱਛੇ ਕਿ ਜਿਸ ਨੇ ਸਾਨੂੰ ਜਨਮ ਦਿੱਤਾ ਹੈ ਉਹ ਅਲੋਪ ਹੋ ਗਈ ਹੈ। ਮਾਂ ਤੋਂ ਬਿਨਾਂ ਪਰਿਵਾਰ ਸੱਖਣਾ ਹੋ ਜਾਂਦਾ ਹੈ। ਸੋ ਪਰਿਵਾਰ ਵੱਲੋਂ ਆਪ ਆਯੂ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਕੇ ਲੰਗਰ ਪਰਿਵਾਰ ਨੇ ਤਿਆਰ ਕੀਤੇ ਹਨ, ਸਾਰੇ ਲੰਗਰ ਛਕਣ ਦੀ ਕਿਰਪਾਲਤਾ ਕਰਨੀ। ਪਰਿਵਾਰ ਦੀਆਂ ਬੱਚੀਆਂ, ਨੂੰਹਾਂ, ਮਾਤਾ ਜੀ ਦਾ ਪੇਕਾ ਸਹੁਰਾ ਪਰਿਵਾਰ, ਸਾਰਿਆਂ ਵੱਲੋਂ ਆਪ ਜੀ ਦਾ ਜੀ ਆਇਆਂ। ਜਿੰਨੇ ਦਿਨ ਵੀ ਆਪ ਜੀ ਨੇ ਹਾਜ਼ਰੀ ਭਰੀ, ਰਾਗੀ ਸਾਹਿਬਾਨ, ਕਥਾਵਾਚਕ, ਗ੍ਰੰਥੀ ਸਿੰਘ ਸਾਹਿਬਾਨ, ਸੇਵਾਦਾਰ, ਜਿੰਨੇ ਵੀ ਸਰੀਰ ਚੱਲ ਕੇ ਇੱਥੇ ਪਹੁੰਚੇ ਹੋ, ਪਰਿਵਾਰ ਆਪ ਸਾਰਿਆਂ ਦਾ ਧੰਨਵਾਦ ਕਰਦਾ ਹੈ। ਅਖੀਰ ਵਿੱਚ ਮੈਂ ਇੱਕ ਬੇਨਤੀ ਕਰਦਾ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਸੀ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਅੱਜ ਸਾਰਾ ਕੁਝ ਉਲਟ ਹੈ। ਅੱਜ ਕਹਿੰਦੇ ਸਿਰਫ ਮੈਂ ਵਸਾਂ, ਪੰਥ ਦੀ ਸਾਨੂੰ ਕੋਈ ਬਾਗਡੋਰ ਦੀ ਕੁਝ ਨਹੀਂ ਪਤਾ। ਪੰਥ ਜਿੱਥੇ ਜਾਂਦਾ ਜਾਵੇ, ਸਿਰਫ ਮੈਂ, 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 ਬਸ ਹੋਰ ਕੁਝ ਨਹੀਂ ਸਾਡੇ ਵਿੱਚ। ਇਸ ਕਰਕੇ ਅਵਰ ਉਪਦੇਸਾ ਆਪ ਨਾ ਕਰੈ। ਜੇ ਸਾਡੇ ਅੰਦਰ ਪ੍ਰੈਕਟੀਕਲ ਹੋਵੇਗਾ, ਅਸੀਂ ਦੂਜੇ ਨੂੰ ਸੇਧ ਦੇ ਸਕਦਾ। ਸਾਨੂੰ ਅੱਜ ਠੋਕਰ ਇਸ ਕਰਕੇ ਮਿਲਦੀ ਹੈ, ਨਾ ਸਾਡੇ ਕੋਲ ਅੰਮ੍ਰਿਤ ਵੇਲਾ ਜੇ, ਨਾ ਸਾਡੇ ਕੋਲ ਨਿਤਨੇਮ, ਪੰਜ ਬਾਣੀਆਂ, ਜਿਸ ਤੇ ਅੱਜ ਵੀ ਕਿੰਤੂ ਪਰੰਤੂ ਕੀਤਾ ਜਾਂਦਾ ਹੈ, ਜਿਸ ਤੋਂ ਲੈ ਕੇ ਸਾਨੂੰ ਖੰਡੇ ਬਾਟੇ ਦੀ ਦਾਤ ਦਿੱਤੀ ਗਈ, ਉਹਨਾਂ ਪੰਜਾਂ ਬਾਣੀਆਂ ਤੇ ਕਿੰਤੂ ਪਰੰਤੂ ਕੀਤਾ ਜਾਂਦਾ। ਨਾ ਸਾਡੇ ਕੋਲ ਉਹ ਮਹਾਨ ਪੰਜ ਬਾਣੀਆਂ ਦਾ ਸੋਮਾ ਹੈ, ਨਾ ਸਾਡੇ ਕੋਲ ਅੰਮ੍ਰਿਤ ਵੇਲਾ ਹੈ, ਨਾ ਸ਼ਾਮ ਦਾ ਸੋਦਰ, ਨਾ ਸੌਣ ਵਾਲੇ ਸੋਹਿਲਾ ਸਾਹਿਬ। ਤਾਂ ਅਸੀਂ ਖਵਾਰ ਹੁੰਦੇ ਰਵਾਂਗੇ, ਕਿਉਂਕਿ ਅਸੀਂ ਦੂਜੇ ਨੂੰ ਉਪਦੇਸ਼ ਤਾਂ ਜ਼ਰੂਰ ਦੇ ਦਿੰਦੇ ਹਾਂ, ਪਰ ਆਪਣੇ ਅੰਦਰ ਦਾ ਜਿਹੜਾ ਪ੍ਰੈਕਟੀਕਲ ਹੈ ਉਹ ਸਾਡੇ ਕੋਲ ਜ਼ੀਰੋ ਗ੍ਰਾਫ ਹੁੰਦਾ ਹੈ।
ਅੰਦਰ ਦਾ ਸਾਡਾ ਭਾਂਡਾ ਖਾਲੀ ਹੈ, ਬਾਹਰੋਂ ਜਿੰਨੇ ਮਰਜ਼ੀ ਅਸੀਂ ਭਾਂਡੇ ਨੂੰ ਚਮਕਾ ਕੇ ਰੱਖੀਏ, ਲੋਕਾਂ ਨੂੰ ਕੁਝ ਪਲ ਦਿਸੇਗਾ ਇਹ ਚਮਕਦਾ ਚਿਹਰਾ ਹੈ, ਨੂਰ ਹੈ, ਪਰ ਅੰਦਰੋਂ ਸਾਡਾ ਭਾਂਡਾ ਖਾਲੀ ਹੈ। ਤਾਂ ਹੀ ਅਸੀਂ ਇੱਕ ਦੂਜੇ ਨਾਲ ਖਣਕਦੇ ਹਾਂ। ਕਲਗੀਧਰ ਪਾਤਸ਼ਾਹ ਨੇ ਪੰਥ ਜੋੜਿਆ ਸੀ, ਪਰ ਅਸੀਂ ਕੋਈ ਕਸਰ ਨਹੀਂ ਛੋੜੀ ਕਿ ਮੈਂ ਤੁਹਾਡੀ ਚੁੰਨੀ ਲਾਹ ਕੇ ਸੁੱਟਾਂ ਜਾਂ ਮੈਂ ਤੁਹਾਡੀ ਦਸਤਾਰ ਲਾਹ ਕੇ ਸੁੱਟਾਂ। ਅੱਜ ਸਿੱਖ ਦਾ, ਇਸ ਕਲਯੁਗੀ ਸਿੱਖ ਦਾ, ਬਹਿਰੂਪੀਏ ਸਿੱਖ ਦਾ ਅੱਜ ਇਹ ਫਲਸਫਾ ਹੈ ਕਿ ਯਾਰ ਇਸਦੀ ਪੱਗ ਡਿੱਗੇ ਤੇ ਮੈਂ ਖੁਸ਼ ਹੋਵਾਂ, ਇਹਨੂੰ ਧਰਤੀ ਤੇ ਸਮੇਟ ਦੇਵਾਂ ਬਸ ਕਿਸੇ ਤਰ੍ਹਾਂ ਵੀ ਕਰਕੇ। ਪੰਥ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ, ਬਸ ਇਹ ਡਿੱਗੇ ਕਿਸੇ ਤਰ੍ਹਾਂ ਤੇ ਮੇਰੀ ਚੜ੍ਹਤ ਹੋਣੀ ਚਾਹੀਦੀ ਹੈ। ਪਰ ਇੱਕ ਹੀ ਗੱਲ ਯਾਦ ਰੱਖਿਓ, ਜਿਹੜੇ ਚੜ੍ਹਦੇ ਹਨ ਨਾ, ਉਹ ਧਰਤੀ ਤੇ ਜਦੋਂ ਡਿੱਗਦੇ ਨਾ ਤਾਂ ਧਰਤੀ ਤੇ ਹੇਠਾਂ ਜਾ ਕੇ ਦਬ ਜਾਂਦੇ ਜੇ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਮਾਪਿਆਂ ਦਾ ਸਤਿਕਾਰ, ਵੱਡਿਆਂ ਦਾ ਸਤਿਕਾਰ, ਆਪਣੇ ਤੋਂ ਛੋਟਿਆਂ ਦਾ ਵੀ ਸਤਿਕਾਰ, ਜਦੋਂ ਅਸੀਂ ਨਮਰਤਾ ਨਾਲ ਪੇਸ਼ ਪੇਸ਼ ਆਵਾਂਗੇ ਪੇਸ਼ ਆਵਾਂਗੇ ਨਾ, ਤਾਂ ਸਾਨੂੰ ਇੱਜ਼ਤ ਦੂਣੀ ਚੂਣੀ ਮਿਲੇਗੀ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਤਿਗੁਰੂ ਸੱਚੇ ਪਾਤਸ਼ਾਹ ਮਾਤਾ ਜੀ ਨੂੰ ਆਪਣੇ ਚਰਨਾਂ ਨਿਵਾਸ ਬਖਸ਼ਣ। ਅਰਦਾਸ ਰਾਹੀਂ ਅਸੀਂ ਬੇਨਤੀ ਜੋਦੜੀ ਕਰਨੀ ਹੈ। ਟਾਈਮ ਵੀ ਕਾਫੀ ਹੋ ਗਿਆ ਹੈ, ਕਿਉਂਕਿ ਇਹੋ ਜਿਹੇ ਸਮੇਂ 'ਚ ਟਾਈਮ ਗਾਹਾਂ ਲੰਘ ਜਾਂਦਾ ਹੈ। ਫੇਰ ਪਰਿਵਾਰ ਵੱਲੋਂ ਆਪ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੇ ਰਲ ਮਿਲ ਕੇ ਅੰਮ੍ਰਿਤ ਵੇਲਾ ਸੰਭਾਲੀਏ, ਬਾਣੀ ਪੜ੍ਹੀਏ, ਆਪਣੇ ਜੀਵਨ ਨੂੰ ਸਫਲ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਸਾਡੀਆਂ ਮਾਵਾਂ ਜਿਹੜੀਆਂ ਨੇ ਬਜ਼ੁਰਗ, ਮੈਂ ਯਕੀਨਨ ਕਹਿ ਸਕਦਾ ਹਾਂ ਉਹ ਸਫਲ ਆਪਣਾ ਜੀਵਨ ਜੀ ਕੇ ਗਈਆਂ ਨੇ, ਕਿਉਂਕਿ ਸਾਡੇ ਵਰਗਿਆਂ ਨੂੰ ਅਗਰ ਉਹ ਇਹਨਾਂ ਨੇ ਇਸ ਇੰਨੀ ਵੱਡੀ ਗੁੜ੍ਹਤੀ ਦੇ ਕੇ ਖੜ੍ਹਾ ਕੀਤਾ ਤੇ ਉਹਨਾਂ ਮਾਪਿਆਂ ਦਾ ਜੀਵਨ ਸਫਲ ਹੈ। ਅਸੀਂ ਵੀ ਕੋਸ਼ਿਸ਼ ਕਰੀਏ ਆਪਣੇ ਮਾਪਿਆਂ ਦੀ, ਵੱਡਿਆਂ ਦਾ ਸਤਿਕਾਰ ਕਰੀਏ, ਸਾਰਿਆਂ ਨਾਲ ਪਿਆਰ ਕਰੀਏ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।